ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਫੇਰ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਧਾਲੀਵਾਲ ਡੈਰੀ ਫਾਰਮ ਤੇ ਪਹੁੰਚਿਆ ਬਾਈ ਗੁਰਪ੍ਰੀਤ ਕੋਲੇ। ਇੱਕ ਤਾਂ ਤੁਹਾਨੂੰ ਆਹ ਵੱਛੀ ਦਿਖਾਊਂਗਾ ਕੋਠੇ ਜਿੱਡੀ, ਆਪ ਵੀ ਟੌਪ ਦੇ ਸੀਮਨ ਦੀ ਹੈ। ਤੇ ਜੇ ਗੱਲ ਕਰ ਲਈਏ ਫਿਰ ਸੱਜਣੋ, ਨਾਲ ਵੀ ਇਹਦੇ ਵੱਛੀ ਹੈ ਨਾ ਜਿਹੜੀ, ਵੱਛੀ ਵੀ ਬਾਈ ਕਹਿੰਦਾ ਫੁੱਲ ਟੌਪ 5 ਸਟਾਰ ਸੀਮਨ ਹੈ ਉਹਦੀ ਆ। ਡਿਟੇਲ ਸਾਰੀ ਬਾਈ ਤੋਂ ਲੈ ਲਾਂਗੇ। ਦੋ ਗਾਵਾਂ ਦਿਖਾਊਂਗਾ ਵੀਡੀਓ ਦੇ ਵਿੱਚ, ਦੋਏ ਦਿਖਾਊਂਗਾ ਫੁੱਲ ਵੱਡੀਆਂ। ਪਰ ਜੇ ਸਪੈਸ਼ਲ ਗੱਲ ਕਰ ਲਾਂ, ਇਹ ਵੱਛੀ ਹੈ ਜਿਹੜੀ ਫੁਲਕਾਰੀ ਵਾਲੀ, ਇਹ ਥੋੜੀ ਜ਼ਿਆਦਾ ਸਪੈਸ਼ਲ ਆ। ਇਹਦੀ ਡਿਟੇਲ ਵੀ ਬਾਈ ਨੂੰ ਲਵਾਂਗੇ ਤੇ ਇੱਕ ਆਹ ਨਾਲ ਵਾਲੀ ਗੱਬਣ ਵੱਛੀ ਦਿਖਾਵਾਂਗੇ। ਆ ਜਾ ਬਾਈ, ਹੋਰ ਕਿਵੇਂ ਆ?
ਕੀ ਹਾਲ ਆ GuRi?
ਚੜ੍ਹਦੀ ਕਲਾ।
ਵਧੀਆ ਬਾਈ ਵਧੀਆ।
ਹੋਰ ਫਿੱਟ ਜਮਾ?
ਜਮਾ ਫਿੱਟ ਆ ਜੀ।
ਤਾਂ ਪਹਿਲਾਂ ਤਾਂ ਇੱਕ ਨੰਬਰ ਵਾਲੀ ਐ, ਪਹਿਲਾਂ ਹੀ ਦੱਸ ਦੇ ਵੀ ਇਹ ਕਿਹੜੇ ਸੀਮਨ ਦੀ ਆ।
ਇਹ PDFA, ਖੁਦ PDFA ਮੰਨ ਲਾ ਸੈਕਸਡ ਲੱਗਿਆ ਹੋਇਆ ਸੀ ਇਹਦੀ ਮਾਂ ਦੇ ਵੀ।
ਠੀਕ ਆ ਜੀ।
ਸੈਕਸਡ ਦੀ ਵੱਛੀ ਆਪ ਆ ਜੀ, PDFA ਮੰਨ ਲਾ ਗਲੈਕਸੀ ਦੀ ਆਪ ਆ ਇਹ।
PDFA ਦੇ ਗਲੈਕਸੀ ਦੀ ਆ ਗਈ ਆਪ।
ਹਾਂਜੀ।
ਤੇ ਆਹ ਕਿਹੜੇ ਦੀ ਆ ਗਈ?
ਬੱਸੀ ਇਹਦੇ ਮਾਰੇ ਵੀ ਸੈਕਸਡ ਸੀਮਨ ਦੀ ਆ ਜੀ, worldwide ਜੈਟ ਦੀ ਆ ਜੀ।
ਇਹ ਆ ਗਈ worldwide ਵਾਲਿਆਂ ਦੇ ਜੈਟ ਦੀ।
ਹਾਂਜੀ, ਬਾਹਲੀ ਚੰਗੀ ਆ ਦੇਖੋ।
ਆ ਵੱਛੀ ਵੀ ਬਾ ਕਮਾਲ ਆ, ਖੜਨੀ ਖੁੜਨੀ ਵੀ ਦੱਸਦੀ ਆ ਬਾਕੀ। ਤੇ ਡਿਟੇਲ ਬਾਈ ਨੂੰ ਪੁੱਛ ਕੇ ਦੱਸਤੀ ਤੇ ਖੋਲ ਕੇ ਤੋਰ ਕੇ ਰੇਟ ਇਹਦਾ ਗੁਰਪ੍ਰੀਤ ਫਿਰ ਅੱਜ ਵੀਡੀਓ 'ਚ ਹੀ ਕਰ ਹਾਂ, ਰੇਟ ਇਹਦਾ ਵੀਡੀਓ 'ਚ ਹੀ ਕਰ ਦਾਂਗੇ।
ਵੀਡੀਓ 'ਚ ਕਰਦੇ ਆਂ, ਕੋਈ ਗੱਲ ਨਹੀਂ।
ਤੇ ਸ਼ੁਰੂ ਵੀ ਇੱਥੋਂ ਕਰ ਦਈਏ ਫਿਰ?
ਕਰ ਦਿਓ ਜੀ, ਕਰ ਦਿਓ।
ਇਸੇ ਤੋਂ ਕਰਦੇ ਸ਼ੁਰੂ। ਤੋਰ ਬਾਈ ਖੋਲ ਕੇ ਇਹਨੂੰ। ਸੂਆ ਕਿਹੜਾ ਇਹਦਾ?
ਸੂਆ ਦੂਜਾ ਜੀ।
ਸੂਆ ਦੂਜਾ ਤੇ ਨਾਲ ਵੱਛੀ ਆ ਆਪ ਆ ਗਈ PDFA ਦੇ ਸੀਮਨ ਦੀ, ਸੈਕਸਡ ਦੀ, ਤੇ ਨਾਲ ਵੱਛੀ ਵੀ ਸੈਕਸਡ ਦੀ ਆ, ਕਿਉਂਕਿ ਕੱਦ ਵਿੱਡਾ ਜਿਹੜਾ ਬਾਹਲਾ ਡਬਲ ਆ ਗਿਆ ਵੱਛੀ ਦਾ ਹਰੇਕ ਪੱਖ ਤੋਂ। ਕੰਮ ਉਹੀ ਆ ਜਿਵੇਂ ਆਪਾਂ ਚੰਗਾ ਘੋੜਾ ਤੋਰਦੇ ਹੁੰਦੇ ਆ ਨਾ, ਉਹ ਸਿਸਟਮ ਆ, ਦੋਨਾਂ ਪਾਸਿਓਂ ਫੜ ਕੇ ਤੋਰਨ ਵਾਲਾ ਕੰਮ ਆ। ਕੱਲੇ ਬੰਦੇ ਦੇ ਵੱਸ ਦਾ ਹੈ ਨਹੀਂ ਸੌਦਾ ਵੀ ਇਹਨੂੰ ਤੋਰਦੇ, ਕੱਲੇ ਨੂੰ ਤਾਂ ਉਹੀ ਲੈ ਜੂਗੀ ਖਿੱਚ ਕੇ। ਤੇ ਸੂਈ ਕਦੋਂ ਆ ਗੁਰਪ੍ਰੀਤ?
ਇਹ ਕੱਲ ਦੀ ਸੂਈ ਆ ਜੀ, ਅੱਧੀ ਖਾਲੀ ਕਰਤੀ ਆਪਾਂ ਜੀ ਬੌਲੇ ਤੋਂ।
ਫਸ ਫਸ ਬਹਿੰਦੀ ਹੂ।
ਹਾਂਜੀ।
ਬਾਈ ਕਹਿੰਦਾ ਫਸ ਫਸ ਕੇ ਬੈਠਣ ਵਾਲਾ ਸਿਸਟਮ ਆ, ਬੌਲੇ ਚੋਂ ਅੱਧੀ ਖਾਲੀ, ਸੂਆ ਦੂਜਾ ਤੇ ਥਣ ਦਾ ਸਾਈਜ਼ ਆ ਜਿਹੜਾ ਉਹ ਤਾਂ ਬਾ ਕਮਾਲ ਹੀ ਆ, ਮੱਝਾਂ ਨਾਲ ਦੀ ਲੱਗਿਆ। ਤੇ ਅਡਰ ਆ ਜਿਹੜਾ, ਅਡਰ ਰੱਖਦੀ ਆ ਵੱਛੀ ਬਿਲਕੁਲ ਫਿਕਸ, ਕੋਈ ਟੁੱਟਵਾਂ ਲੇਵਾ ਨਹੀਂ ਰੱਖਦੀ। ਇਹਦੇ ਕੱਦ ਦਾ ਆਈਡੀਆ ਵੀ ਆਪਾਂ ਤੁਹਾਨੂੰ ਕਰਾ ਦਾਂਗੇ, ਨਾਲ ਖੜ ਕੇ ਇਹਦਾ ਕੱਦ ਵੀ ਦਿਖਾ ਦੀ ਬਾਈ। ਕਿੰਨਾ ਕੁ ਦੁੱਧ ਪਾ ਸਕਦੇ ਆ ਗੁਰਪ੍ਰੀਤ ਇਹ?
ਵੀਰੇ ਉਮੀਦ ਤਾਂ 50 ਕਿਲੋ ਦੀ ਆ।
ਪਹਿਲਣ ਦਾ ਕੀ ਰਿਕਾਰਡ ਦੱਸਿਆ ਇਹਦਾ?
ਇਹਦਾ 46 47 ਕਿਲੋ ਦਾ ਰਿਕਾਰਡ ਆ ਜੀ।
ਪਹਿਲਣ ਦਾ।
ਹਾਂਜੀ।
ਤੇ ਬਾਕੀ ਕੱਦ ਵੱਡਾ ਆ ਗਿਆ, ਫੁੱਲ ਵੱਡਾ। ਤੇਰਾ ਕੱਦ ਕਿੰਨਾ ਹੋਊ ਗੁਰਪ੍ਰੀਤ?
ਮੇਰਾ 2 ਇੰਚ ਘੱਟ ਆ ਜੀ, ਮੰਨ ਲਾ 5 ਫੁੱਟ 9 ਇੰਚ ਆ ਜੀ।
5'9 ਆ ਗਿਆ।
ਹਾਂਜੀ।
ਇਹਦਾ ਵੀ ਤਕਰੀਬਨ ਤਕਰੀਬਨ 5 ਤੋਂ ਬਾਹਰ ਹੀ ਹੋਊਗਾ ਹਨਾ?
ਹਾਂ, 5 ਤੋਂ ਬਾਹਰ ਆ ਜੀ।
ਆ ਕੱਦ ਦਾ 5 ਤੋਂ ਬਾਹਰ ਹੀ ਹੋਊਗਾ।
7-8 ਇੰਚ ਆ ਜੀ।
ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਫੜੀ ਪੂਛ ਮਾੜੀ ਜੀ। ਇੱਕ ਗੱਲ ਦੱਸਦਾ ਨਾ, ਅਡਰ ਰੱਖੂਗੀ ਬਿਲਕੁਲ ਫਿਕਸ।
ਗੁਲਾਬੀ ਥਣ ਆ ਗਏ, ਗੁਲਾਬੀ ਆਰਡਰ ਦਾ ਕਲਰ ਆ ਗਿਆ ਤੇ ਜਾਤ ਕੁਆਲਿਟੀ ਨਸਲ ਉਹਦਾ ਬਾ ਕਮਾਲ ਆ ਗਈ। ਬਾਕੀ ਜਿਹੜਾ ਗੈਪ ਆ, ਗੈਪ ਚੈੱਕ ਕਰ ਸਕਦੇ ਹੋ। ਚਬਾਈ ਦੀ ਕਿਵੇਂ ਉਸਤਾਦ ਇਹ?
ਇੱਕ ਨੰਬਰ ਜੀ, ਬੈ ਹੱਥ ਨਾਲ ਚੋਲੋ ਬੈ ਮਸ਼ੀਨ ਨਾਲ ਚੋਲੋ।
ਫੋਕੀ ਜਮਾ ਆ ਦੋਵੇਂ ਪੱਖ ਤੋਂ ਬਾਈ ਕਹਿੰਦਾ ਚੋ ਸਕਦੇ ਹੋ। ਕਿਸੇ ਸੱਜਣ ਨੇ ਹੱਥਾਂ ਨਾਲ ਚੋਣੀ ਆ, ਹੱਥਾਂ ਨਾਲ ਵੀ ਚੋ ਸਕਦਾ, ਮਸ਼ੀਨ ਨਾਲ ਚਵਾਈ ਕਰਨੀ ਆ, ਮਸ਼ੀਨ ਨਾਲ ਵੀ ਹੋ ਜੂ। ਤੇ ਬਾਕੀ ਜਿਵੇਂ ਹਾਂ, ਬਾਕੀ ਜਿਵੇਂ ਭਰਾਵਾਂ ਦੀ ਡਿਮਾਂਡ ਹੁੰਦੀ ਆ ਵੀ ਕਿਸੇ ਸੱਜਣ ਨੇ ਫਾਰਮ ਵਾਲਾ ਭਰਾ ਸੰਪਰਕ ਬਾਈ ਨਾਲ ਕਰ ਸਕਦਾ ਇਹਦੇ ਵਾਸਤੇ, ਕਿਉਂਕਿ ਉਹੀ ਗੱਲ ਆ, ਫਾਰਮ 'ਚ ਤਿੰਨ ਪਾਉਣ ਨਾਲੋਂ ਮੈਂ ਕਹਿੰਦਾ ਇੱਕ ਪਾ ਦੇ ਹਨਾ।
ਠੰਡੀ ਸੀਲ ਆ ਜੀ। ਹਾਂਜੀ, ਬਾਹਲੀ ਚੰਗੀ ਆ ਜੀ।
ਪੈਸੇ ਫਿਰ ਇਹਦੇ ਗੁਰਪ੍ਰੀਤ ਕਿੰਨੇ ਲਵਾਂਗੇ ਆਪਾਂ?
ਪੈਸੇ ਜੀ 2.20 ਲੈ ਲਾਂਗੇ ਜੀ।
2,20,000 ਇਹਦਾ ਮੁੱਲ ਆ।
ਹਾਂਜੀ।
ਮਾਨਤਾਨ ਹੋ ਜੂ?
ਕਰ ਦਿਆਂਗੇ, ਕੋਈ ਗੱਲ ਨਹੀਂ।
ਫੁਲਕਾਰੀ ਵੀ ਦੇ ਦਾਂਗੇ ਨਾਲ ਹੀ, ਹੈ?
ਦੇ ਦਿਆਂਗੇ, ਕੋਈ ਗੱਲ ਨਹੀਂ।
ਰੌਲਾ ਨਾ ਪਾਈਏ ਘਰੇ, ਹੈ?
ਨਹੀਂ ਨਹੀਂ, ਦੇ ਦਿਆਂਗੇ।
ਫੁਲਕਾਰੀ ਵੀ ਬਾਈ ਕਹਿੰਦਾ ਦੇ ਦਾਂਗੇ ਨਾਲ। ਤੇ ਹੁਣ ਆ ਜਾ ਫਿਰ 2 ਨੰਬਰ ਵਾਲੀ ਤੇ, ਇਹਦੀ ਕੀ ਡਿਟੇਲ ਆ, ਕਿਹੜਾ ਸੂਆ ਦਾ?
ਇਹਦਾ ਦੂਜਾ ਸੂਆ GuRi.
ਤੋਰੀ ਖੋਲ ਕੇ ਬਾਈ। ਸੂਆ ਦੂਜਾ ਕਰੀ ਗਾਹਾਂ ਨੂੰ, ਪਹਿਲਾਂ ਦੇ ਆਰਡਰ ਕੁਆਲਿਟੀ ਕਰਾ ਦਈਏ ਚੈੱਕ।
ਤੋਰ।
ਨਾੜਾਂ ਨੂੜਾਂ ਦਾ ਭਾਰਤ ਵਾਲਾ ਨਕਸ਼ਾ ਹੀ ਹੈ।
ਬਾਹਲੀ ਚੰਗੀਆਂ ਨੇ ਨਾ ਦੇਖੋ।
ਸੁਭਾਅ ਦੀ ਠੰਡੀ ਸੀਲ ਧੋਰ ਬਾਈ, ਥਣ ਦਾ ਸਾਈਜ਼ ਬਹੁਤ ਸੋਹਣਾ, ਰੱਖੂ ਰੱਖੂ ਮੱਝਾਂ ਨਾਲ ਦਾ। ਸੂਆ ਦੂਜਾ, ਦਿਨ ਕਿੰਨੇ ਬਾਕੀ ਨੇ ਇਹਦੇ ਗੁਰਪ੍ਰੀਤ?
ਤੇ ਇਹਨਾਂ ਦਾ ਹਫ਼ਤਾ ਕੁ ਰਹਿੰਦਾ ਜੀ।
ਇੱਕ ਹਫ਼ਤਾ।
ਕੱਦ ਇਹਦਾ ਵੀ ਬਹੁਤ ਆ ਜੀ।
ਕੱਦ ਇੱਕ ਗੱਲ ਹੋਰ ਦੱਸਦਾ ਨਾ, ਕਿਉਂਕਿ ਜਿਹੜੀ ਇਹ ਵੱਛੀ ਦਿਖਾਈ ਆ ਉਹ ਤਾਂ ਆ ਗਈ ਬਾਹਲੀ ਜ਼ਿਆਦੇ ਵੱਡੀ, ਪਰ ਇਹ ਵੀ ਉਹਦੇ ਲਵੇ ਖੜੀ 19 21 ਲੱਗੂ। ਜੇ ਹੋਰ ਗਾਵਾਂ 'ਚ ਖੜਾ ਦਾਂਗੇ, ਮੈਂ ਕਹਿੰਦਾ 20 50 ਗਾਵਾਂ 'ਚ ਇਹ ਵੀ ਅੱਡੇ ਦਿਸੂਗਾ ਨਾ।
ਹਾਂਜੀ ਹਾਂਜੀ।
ਇਹ ਚਵਾਈ ਦੀ ਕਿਵੇਂ ਦੱਸੀ ਆ ਬਾਈ?
ਇੱਕ ਨੰਬਰ ਆ ਜੀ।
100 ਦੀ 100।
100 ਦੀ 100 ਦੀ।
ਇਹਦਾ ਕੀ ਰਿਕਾਰਡ ਦੱਸਿਆ ਦੁੱਧ ਦਾ?
ਇਹਨੇ 32 33 ਕਿਲੋ ਦੁੱਧ ਤੇ ਚੱਲੀ ਆ ਜੀ ਇਹ।
ਤੇ ਬਾਕੀ ਪ੍ਰਿੰਟ ਲਾਜਵਾਬ ਆ ਗਿਆ, ਕੱਦ ਬੈੱਡ ਵੀ ਫੁੱਲ ਡਬਲ ਆ, ਲੰਬਾਈ ਵੀ ਬਹੁਤ ਆ।
ਹਾਂਜੀ, ਖੜਾ ਲਾ ਉਰੇ। ਇੱਧਰ ਵੀ ਨਾੜਾਂ ਦੇਖੋ ਲੈ ਵਿੱਚ ਜੀ।
ਇੱਥੇ ਰੋਕ ਲੈ, ਇੱਥੇ ਰੋਕ ਲਾ। ਤੇ ਬਾਕੀ ਥਣ ਦਾ ਸਾਈਜ਼ ਚੈੱਕ ਕਰ ਸਕਦੇ ਆ, ਇੱਥੇ ਤੋਂ ਗੈਪ ਵਾਲਾ ਆ ਗਿਆ ਪੂਰਾ, ਤੇ ਨਾੜਾਂ ਨੂੜਾਂ ਆ ਗਈਆਂ ਆਰਡਰ ਤੇ ਬਾਕਮਾਲ ਆਰਡਰ ਬਣਾਊਗੀ ਅੱਗੇ ਪਿੱਛੇ ਦਾ। ਤੇ ਉੱਤੋਂ ਢਾਂਚਾ ਚੈੱਕ ਕਰ ਸਕਦੇ ਹੋ, ਲੰਬੀ ਲੰਬੀ ਬਹੁਤ ਆ। ਲੈ ਚੱਲ ਇਹਨੂੰ। ਇਹ ਨਾੜਾਂ ਤਾਂ ਉਹੀ ਗੱਲ ਆ ਜਿਵੇਂ ਬਾਈ ਨੇ ਦੱਸਿਆ, ਭਾਰਤ ਵਾਲੇ ਨਕਸ਼ੇ ਵਾਲਾ ਸਿਸਟਮ ਹੀ ਆ। ਤੇ ਬਾਈ ਦੀ ਬਾਈ ਕਹਿੰਦਾ ਫੋਕੀ। ਤੇ ਪਹਿਲਾਂ ਦਾ ਕੀ ਰਿਕਾਰਡ ਦੱਸਿਆ ਗੁਰਪ੍ਰੀਤ?
32 33 ਕਿਲੋ ਤੇ ਚੱਲੀ ਆ ਜੀ।
ਕਿੰਨਾ ਕੁ ਪਾ ਦੂ ਐਤਕੀ?
35 ਦੇ ਦੂ ਜੀ, 32 33 ਬਥੇਰਾ, 30 ਤੋਂ ਪਲੱਸ ਚੱਲੀ ਜਾਊ।
ਮੌਸਮ ਚੰਗਾ ਨਾ, ਮੌਸਮ ਆ ਗਿਆ ਚੰਗਾ।
ਹਾਂਜੀ।
ਇਹਦੇ ਗੁਰਪ੍ਰੀਤ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਪੈਸੇ 1,20,000 ਰੁਪਇਆ ਲੈ ਲਾਂਗੇ ਜੀ।
ਇਹਦਾ ਲਵਾਂਗੇ ਇੱਕ ਵੀਹ, ਉਹਦਾ ਦੋ ਵੀਹ।
ਹਾਂਜੀ।
ਜੋੜਾ ਕਿੰਨੇ ਦਾ ਹੋ ਜੂ ਫਿਰ?
ਜੋੜਾ ਕਰ ਲਾਂਗੇ, ਕੋਈ ਗੱਲ ਨਹੀਂ, ਕਰ ਲਾਂਗੇ, ਕੋਈ ਗੱਲ ਨਹੀਂ, ਕਰਾਂਗੇ ਫੁੱਲ ਮਾਨਤਾਨ ਜੀ।
ਹੈ ਕਰ ਦਾਂਗੇ ਮਾਨਤਾਨ ਆ ਜੋੜੇ 'ਚ ਬਾਈ ਕਹਿੰਦਾ ਕਰ ਦਾਂਗੇ ਫੁੱਲ ਮਾਨਤਾਨ। ਪਰ ਇੱਕ ਗੱਲ ਦੱਸਦਾ ਨਾ, ਜਿਹੜਾ ਸੱਜਣ ਇਹਨੂੰ ਲੈ ਕੇ ਜਾਊਗਾ ਨਾ, ਘਰੇ ਖੜੀ ਵੀ ਯਾਰ ਜਚੂਗੀ। ਇਧਰਲੇ ਬੰਨੇ ਹੋ ਕੇ ਨਾ ਤੁਹਾਨੂੰ ਮੈਂ ਇਹਦੀ ਲੰਬਾਈ ਦਿਖਾ ਦੇਣਾ ਇੱਕ ਸਾਈਡ ਤੋਂ, ਇੱਥੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਲੰਬਾਈ ਉਹੀ ਗੱਲ ਆ, ਛੋਟੇ ਹਾਥੀ 'ਚ ਨਹੀਂ ਚੜਦੀ।
ਇਹ GuRi ਪਤਾ ਕੀ ਗੱਲ ਆ, ਗਾਂ ਤਾਂ ਵਿਕਦੀ ਆ ਮੇਰੀ, ਪਰ ਤੈਨੂੰ ਪਤਾ ਵੱਡੀ ਗਾਂ ਵਿਕਣ ਨਹੀਂ ਦਿੰਦੇ ਵਿੱਚ ਬੰਦੇ।
ਠੀਕ ਹੈ, ਅੱਛਾ
50,000 ਰੁਪਇਆ ਵੀ ਮੰਗਦੇ ਆ ਦਲਾਲੀ ਦਾ, ਪਰ ਸਿੱਧਾ ਮੈਨੂੰ ਫੋਨ ਲਾਵੇ ਅਗਲਾ, ਵਿੱਚ ਦਲਾਲ ਨਾ ਪਾਵੇ।
ਠੀਕ ਹੈ ਗੱਲ,
50-50 ਹਜ਼ਾਰ ਦਲਾਲੀ ਮੰਗਦੇ ਆ ਗਾਵਾਂ ਵਾਲੇ ਜਿਹਨਾਂ ਨਾਲ ਆਉਂਦੇ ਆ ਫਾਰਮ ਵਾਲਿਆਂ ਦੇ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ।
ਇਹ ਗਾਂ ਤਾਂ ਨਹੀਂ ਵਿਕ ਰਹੀ।
ਆ ਜਾ ਇਧਰਲੇ ਬੰਨੇ। ਤੇ ਇਹ ਗੱਲ ਵੀ ਬਾਈ ਨੇ ਮੇਰਾ ਖਿਆਲ ਹੈ ਇੱਕ ਨਵੀਂ ਜੀ ਅਨੋਖੀ ਜੀ ਗੱਲ ਹੀ ਸੁਣਨ ਨੂੰ ਮਿਲੀ ਆ ਨਾ।
ਹਾਂਜੀ, ਇਹ ਗਾਂ ਕਿੱਦੇ ਦੀ ਵਿਕਦੀ ਆ, 2.5 ਦੀ ਵੀ ਵਿਕ ਚੁੱਕੀ ਆ, 70 ਦੀ ਵੀ ਮੁੱਲ ਲਾਤਾ ਇਹਦੇ 270।
ਠੀਕ ਹੈ।
ਪਰ ਦਲਾਲੀ ਦਾ ਰੌਲਾ, 50,000 ਰੁਪਇਆ ਵੀ ਦਲਾਲੀ ਮੰਗਦੇ ਆ।
50,000 ਇੱਕ ਪਸ਼ੂ ਚੋਂ?
ਹਾਂ, ਇਹ ਪਸ਼ੂ ਚੋਂ ਮੰਗਦੇ, ਬੱਸੀ ਚੋਂ।
ਇਹਦੇ ਚੋਂ?
ਹਾਂ।
ਫਿਰ ਨਾਰਮਲ ਚੋਂ ਵੀ ਬਹੁਤ ਮੰਗਦੇ ਹੋਣੇ।
ਹਾਂ, ਉਹ ਤਾਂ ਚੱਲ ਚੱਲੀ ਜਾਂਦਾ ਨਾਰਮਲ ਚ ਤਾਂ ਜੀ, ਪੰਜ ਪੰਜ ਚੌਕਾ ਦਾ ਚੱਲਦੀ ਆ।
ਠੀਕ ਹੈ।
ਹਾਂਜੀ।
ਪਰ ਇੱਧਰ ਪੰਜ ਨਾਲ ਜ਼ੀਰੋ ਲਾਉਂਦੇ ਆ।
ਹਾਂ, ਪੰਜ ਨਾਲ ਜ਼ੀਰੋ ਲਾਉਂਦੇ ਆ।
ਤੋਰੀ ਕੇਰਾਂ ਹੋਰ ਇਹਨੂੰ, ਆ ਜਾ ਆ ਜਾ, ਕੇਰਾਂ ਹੋਰ ਤੋਰ ਤੇ ਬੈਠ ਨਾ ਹੁਣ, ਕੱਟ ਤਕਲੀਫ ਥੋੜੀ ਜੀ, ਕਿਉਂਕਿ ਜਾਨਵਰ ਚੰਗੇ ਮੁੱਲ ਦਾ, ਜਿਹੜੇ ਸੱਜਣ ਨੇ ਪੈਸੇ ਲਾਉਣੇ ਨੇ ਉਹ ਕਹੂਗਾ ਵੀ ਮੈਂ ਹਰੇਕ ਪੱਖ ਤੋਂ ਦੇਖ ਲਾਂ, ਜਾਂਚ ਕਰ ਲਾਂ ਹਰੇਕ ਪਾਸਿਓਂ। ਇੱਕ ਗੱਲ ਹੋਰ ਦੱਸ ਦੇਣਾ, ਜਿਵੇਂ ਇਹਦਾ ਵਿਸ਼ਾਲ ਸਰੀਰ ਆ, ਸੁਭਾਅ ਦੀ ਬਾਹਲੀ ਨਿੱਘੀ ਆ, ਠੰਡੀ ਆ ਗਈ ਸੁਭਾਅ 'ਚ ਬਿਲਕੁਲ। ਜੇ ਕਿਸੇ ਸੱਜਣ ਨੇ ਬਰੀਡਿੰਗ ਦੇ ਪਰਪਜ਼ ਨੂੰ ਖਰੀਦਣੀ ਆ, ਨਾਲੇ ਦੁੱਧ ਚੰਗਾ ਪਾਊ ਤੇ ਬਰੀਡਿੰਗ ਤੇ ਕੰਮ ਕਰੂ ਤੇ ਘਰੇ ਖੜੀ, ਉਹੀ ਗੱਲ ਆ ਵੀ ਪਿੰਡ ਸਾਰਾ ਦੇਖਣੇ ਆਊਗਾ। ਇੱਥੇ ਖੜਾ ਲਾ ਮੋੜ ਕੇ ਤੇ ਇੱਥੇ ਇੱਥੇ ਰੋਕ ਲਾ ਬਾਈ। ਇੱਥੋਂ ਚੈੱਕ ਕਰ ਸਕਦੇ ਹੋ, ਬਿਊਟੀ 'ਚ ਵੀ ਫੁੱਲ ਆ ਤੇ ਮਿਲਕ ਲਾਈਨ ਦੀ ਵੀ ਚੰਗੀ ਆ, ਕਿਉਂਕਿ ਰਿਕਾਰਡ ਇਹਦਾ ਤਕਰੀਬਨ ਬਾਈ ਨੇ ਤੁਹਾਨੂੰ ਸਾਰੀ ਡਿਟੇਲ ਹੀ ਦੱਸਤੀ ਵੀ PDFA ਦੇ ਸੀਮਨ ਦੀ ਆ ਇਹ, ਤੇ ਨਾਲ ਇਹਦੇ ਬੱਚੀ ਆ ਜਿਹੜੀ, ਬੱਚੀ ਵੀ ਟੌਪਰ ਆ ਜਮਾ।
ਗੈਲੈਕਸੀ ਦੀ ਆ ਜੀ। worldwide ਜੈਟ ਦੀ ਬੱਸੀ ਆ ਜੀ।
ਜੈਟ ਦੀ ਨਾਲ ਆ ਗਈ ਇਹਦੇ ਬੱਚੀ।
ਦੋਨੇ ਸਿਕਸੜ ਸੀਮਨ ਦੀਆਂ ਦੋਵੇਂ ਮਾਵਾਂ ਧੀਆਂ ਜੀ।
ਤੇ ਅੱਗੇ ਬੱਚੇ ਵੀ ਚੰਗੇ ਪਾਊ ਤੇ ਬਹਿ ਜਾ ਬਹਿ ਜਾ ਵੀ ਕਰਾਊ। ਨਾਲੇ ਗੈਪ ਚੈੱਕ ਕਰ ਸਕਦੇ ਹੋ, ਤਕਰੀਬਨ ਤਕਰੀਬਨ ਆ ਗਿੱਠ ਤੋਂ ਬਾਹਰ ਆ। ਧਾਰਾਂ ਦਿਖਾ ਦੇ ਗੁਰਪ੍ਰੀਤ ਮਾਰ ਕੇ ਦੀ।
ਦਿਖਾ ਦਿੰਦੇ ਆ ਜੀ, ਦਿਖਾ ਦਿੰਦੇ।
ਲਾ ਲਾ ਦੇ ਬੱਚੀ, ਧਾਰਾਂ ਦਿਖਾ ਦੇ ਮਾਰ ਕੇ। ਅੱਧੇ ਬੋਲੇ ਚੋਂ ਹੈਗੀ ਆ ਖਾਲੀ, ਕੱਦ ਵਿੱਡ ਹਰੇਕ ਪੱਖ ਤੋਂ ਲਾਜਵਾਬ ਆ ਗਈ ਬੱਚੀ।
ਪਾਣੀ ਲਿਆ ਓਏ।
ਲੈ ਲਾ ਦੇ, ਬੱਚਾ ਨੂੰ ਦਿਖਾ ਦੇ ਮਾਰ ਕੇ ਧਾਰਾਂ ਦੀਆਂ। ਤੇ ਬੱਚੀ ਵੀ ਤੁਹਾਨੂੰ ਗੱਲ ਦੱਸਦਾ ਨਾ, ਬੱਚੀ ਵੀ ਇਹਦੇ ਜਿੱਡਾ ਹੀ ਕੱਦ ਕਰੂਗੀ। ਇੱਥੋਂ ਚੈੱਕ ਕਰ ਸਕਦੇ ਹੋ, ਪੂਰੀ ਡਬਲ ਬਣੂਗੀ ਬੱਚੀ। ਲਾ ਦੇ ਬਈ। ਲੈ ਧਾਰਾਂ ਸੱਜਣੋਂ ਤੁਹਾਨੂੰ ਫਿਰ ਦੋਨਾਂ ਪਾਸੇ ਬਹਿ ਕੇ ਮਾਰ ਕੇ ਦਿਖਾ ਦੇਣਾ। ਚਬਾਈ ਦੀ ਹੈਗੀ ਆ ਫੁੱਲ ਮੋਟੀ, ਸਿਸਟਮ ਹੈਗਾ ਮੱਝਾਂ ਵਾਲੀ ਆ। ਇੱਥੇ ਤੋਂ ਚਬਾਈ ਚੈੱਕ ਕਰ ਸਕਦੇ ਹੋ, ਦੋਵਾਂ ਪਾਸੇ ਬਹਿ ਕੇ ਚਬਾਈ ਕਰ ਸਕਦੇ ਹੋ ਤੇ ਮਸ਼ੀਨ ਤੇ ਲਾਉਣੀ ਆ, ਮਸ਼ੀਨ ਤੇ ਤੈਨੇ ਲੱਗੇ ਜਾਣਾ।
ਖੜਕਾ ਹੁੰਦਾ ਖੜਕਾ। ਖੜਕਾ ਹੁੰਦਾ ਧਾਰਾਂ ਦਾ ਤਾਂ ਗੁਰੀ, ਇੰਨੀ ਚੰਗੀ ਆ।
ਧਾਰ ਤਾਂ ਬਾਈ ਕਹਿੰਦਾ ਗਵਾਂਢੀਆਂ ਦੇ ਘਰੇ ਸੁਣਿਆ ਕਰੂ। ਬਸ ਬਸ ਬਸ, ਜਿਆਦੇ ਥੱਲੇ ਨਾ ਖਰਾਬ ਕਰੋ। ਇਹ ਬੱਚੀ ਮਿਲੂਗੀ 2,20,000 ਇਹਦਾ ਮੁੱਲ ਆ। ਆਪ ਵੀ ਬੱਚੀ ਆ ਤੇ ਜੇ ਗੱਲ ਕਰ ਲਈ ਇਹਦੇ ਸੁੱਖ ਨਾਲ, ਨਾਲ ਵੀ ਬੱਚੀ ਆ। ਛੱਡ ਦੇ ਆੜੀ ਉਹ ਇਧਰਲੇ ਬੰਨੇ, ਨਾਲ ਵੀ ਇਹਦੇ ਬੱਚੀ ਆ ਗਈ। ਨੰਬਰ ਬੋਲ ਦਿਓ ਬਾਈ।
9779605180।
977690 05180।
ਆ ਜੇਰ ਦੀ ਵੀਡੀਓ ਦਿਖਾ ਦੇ ਬਾਈ ਵਿੱਚ।
ਆ ਫੋਨ 'ਚ ਦਿਖਾ ਦੇ ਤੇਰੇ 'ਚ ਜੇਰ ਵਾਲੀ ਵੀਡੀਓ, ਕਿਉਂਕਿ ਜੇਰ ਦੀ ਸਿਸਟਮ ਜ਼ਿਆਦਾ ਹੁੰਦਾ ਗਾਵਾਂ ਦਾ। ਜੇਰ ਵਾਲੀ ਵੀਡੀਓ ਵੀ ਆਪਾਂ ਬਾਈ ਨੇ ਬਣਾਈ ਹੋਈ ਆ ਫੋਨ 'ਚ, ਉਹ ਤੁਹਾਨੂੰ ਕਰਾ ਦਾਂਗੇ ਚੈੱਕ।
ਬੌਲੇ ਤੋਂ ਖਾਲੀ ਕਰੀ ਹੋਈ ਆ ਗੁਰੀ ਇਹ ਕੱਲ ਐ ਰੋਕਿਆ ਰੋਕਿਆ ਨਹੀਂ।
ਬੌਲੇ 'ਚ ਬਾਈ ਕਹਿੰਦਾ ਕੱਲ ਕਰੀਆ ਸਾਫ। ਲੈ ਚਲਾ ਦੇ। ਆ ਇਹਦੀ ਜੇਰ ਵਾਲੀ ਵੀਡੀਓ ਆ। ਉਹੀ ਬੱਚੀ ਆ ਗਈ, ਨਾਲ ਵੀ ਬੱਚੀ ਬੈਠੀ ਆ ਇਹਦੇ। ਤੇ ਜੇਰ ਜੱਪੇ ਵਾਲਾ ਸਿਸਟਮ ਹੈਗਾ ਡਨ।
ਜੇਰ ਤਾਂ ਬਹੁਤ ਪਈ।
ਕਰੀ ਬੈਕ ਕੇਰਾਂ ਹੋਰ ਦਿਖਿਆ ਤੇ ਆ ਪਈ ਆ।
ਆ ਗਈ, ਆ ਜਾਓ ਜੀ ਇਹ ਤੋਂ ਬਾਅਦ ਜੀ।
ਤੇ ਨੰਬਰ ਬੋਲ ਦਿਓ ਜੀ।
9779605180 ਜੀ।
9776905180 ਬਾਈ ਦਾ ਨੰਬਰ ਹੈ, ਸੰਪਰਕ ਬਾਈ ਨਾਲ ਕਰ ਲਿਓ। ਦਲਾਲ ਲੈ ਕੇ ਨਾ ਆਇਓ, ਸਿੱਧਾ ਸੰਪਰਕ ਸਾਧ ਲਿਓ। ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਤੇ ਬਾਕੀ ਕਮੈਂਟ ਕਰਕੇ ਦੱਸਿਓ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ। ਧੰਨਵਾਦ ਜੀ।